ਕੁਛ ਨਹੀਂ, ਅਗਲੇ ਕੋਲ ਲੈਣ ਦੇਣ ਆਏ ਇਹਨਾਂ ਦਾ ਪੈਸਿਆਂ ਦਾ ਤੇ ਡੈਮ ਭਾਈ ਸੜਾ ਮੁਕਾਤਾ ਸੀ ਤੇ ਰਾਜੀਨਾਮਾ ਹੋ ਗਿਆ ਸਾਡਾ ਹੋ ਗਿਆ ਸੀ ਤੇ ਸਾਨੂੰ ਰੋਜ਼ ਧਮਕੀਆਂ ਦਿੰਦੇ ਸੀ, ਤੁਸੀਂ ਸਾਨੂੰ ਬਦਲਾ ਲੈਣਾ ਤੇ ਬਦਲਾ ਲੈਣਾ ਆ।
ਕੌਣ ਬੰਦੇ ਆ, ਕਿੰਨੇ ਪੈਸੇ ਲੈਂਦੇ?
ਹੈਗਾ ਲੱਖ ਸਵਾ ਲੱਖ ਦਾ।
ਕਿੰਨਾ ਸਮਾਂ ਪਹਿਲਾਂ ਤੁਹਾਡਾ ਕੰਪਰੋਮਾਈਜ਼ ਹੋਇਆ?
2 ਮਹੀਨੇ ਪਹਿਲਾਂ ਹੋਇਆ ਪਹਿਲਾਂ।
ਉਹ ਯਾਰ ਗੱਲ ਸੁਣ, ਉਹ ਜਿਹੜਾ ਫੋਨ ਤੇ ਪੁੱਤ ਲੈ ਕੇ ਗਏ ਆ, ਉਹ ਬੰਦੇ ਉਹਦੇ ਹੈਗਾ ਨਾ ਕਿਸੇ ਦਾ।
ਰਜਿੰਦਰ ਕੁਮਾਰ ਆ।
ਕੀ ਗੱਲ ਤੁਹਾਡਾ ਨਾਂ ਕੀ?
ਰਜਿੰਦਰ ਕੁਮਾਰ।
ਦੁਕਾਨ ਦਾ ਕੀ ਨਾਮ ਹੈ?
ਅਮਿਤ ਕਲਾਥ ਹਾਊਸ।
ਹਾਂਜੀ, ਕੀ ਗੱਲਬਾਤ ਹੋਈ ਹੈ?
ਗੱਲ ਭਾਈ ਕੁਛ ਨਹੀਂ, ਅਗਲੇ ਕੋਲ ਲੈਣ ਦੇਣ ਆਏ ਇਹਨਾਂ ਦਾ ਪੈਸਿਆਂ ਦਾ ਤੇ ਡੈਮ ਭਾਈ ਸੜਾ ਮੁਕਾਤਾ ਸੀ ਤੇ ਰਾਜੀਨਾਮਾ ਹੋ ਗਿਆ ਸਾਡਾ ਹੋ ਗਿਆ ਸੀ ਤੇ ਸਾਨੂੰ ਰੋਜ਼ ਧਮਕੀਆਂ ਦਿੰਦੇ ਸੀ, ਤੁਸੀਂ ਸਾਨੂੰ ਬਦਲਾ ਲੈਣਾ ਤੇ ਬਦਲਾ ਲੈਣਾ ਆ।
ਕੌਣ ਬੰਦੇ ਆ, ਕਿੰਨੇ ਪੈਸੇ ਲੈਂਦੇ?
ਹੈਗਾ ਲੱਖ ਸਵਾ ਲੱਖ ਦਾ।
ਕਿੰਨਾ ਸਮਾਂ ਪਹਿਲਾਂ ਤੁਹਾਡਾ ਕੰਪਰੋਮਾਈਜ਼ ਹੋਇਆ?
2 ਮਹੀਨੇ ਪਹਿਲਾਂ ਹੋਇਆ ਪਹਿਲਾਂ ਤੇ ਡੈਮ ਭਾਈ ਨਿਖਾਰਾ ਕਰਾਇਆ ਸੀ।
ਕੌਣ ਸੀ ਇਹ ਬੰਦੇ? ਬੰਦੇ ਕੌਣ ਸੀ ਇਹ?
ਨਾਂ ਦਾ ਹੈਗਾ ਇਹ ਮੇਜਰ ਸਰਾਵਾਂ ਦਾ ਸੀ।
ਅੱਜ ਕੀ ਗੱਲਬਾਤ ਹੋਈ ਤੁਹਾਡੀ ਦੁਕਾਨ ਤੇ?
ਅੱਜ ਮੈਂ ਦੋਵੇਂ ਤਿੰਨੇ ਭਰਾ ਬੈਠੇ ਹਾਂ ਆਪਾਂ ਤੇ ਦੋ ਮੈਂ ਪਿੱਛੇ ਬੈਠਾ ਪੀਲੇ ਪਾਸੇ ਤੇ ਆਉਂਦੇ ਗੋਲੀ ਚਲਾਉਣ ਲੱਗ ਪਏ ਤੇ ਆਉਂਦਿਆਂ ਕੋਈ ਗੱਲਬਾਤ ਨਹੀਂ ਕੀਤੀ ਮੂੰਹ ਨਾ ਨਾ ਕੋਈ ਗੱਲਬਾਤ ਨਹੀਂ, ਆਉਂਦਿਆਂ ਗੋਲੀ ਚਲਾਉਣ ਲੱਗ ਪਏ ਤੇ ਮੈਂ ਲੋਕੇ ਜਾਨ ਛਡਾਈ ਆਪਣੀ, ਪਰਾਂ ਭੱਜ ਗਿਆ ਮੈਂ ਤੇ ਦੋਵਾਂ ਨੇ ਗੋਲੀਆਂ ਵੱਜੀਆਂ।
ਕੋਈ ਗੱਲਬਾਤ ਕੀਤੀ ਉਹਨੇ ਉਹਨਾਂ ਤੁਹਾਡੇ ਨਾਲ? ਪੈਸੇ ਦਾ ਲੈਣ ਦੇਣ?
ਕਿੰਨੇ ਬੰਦੇ ਆਏ ਸੀ, ਕਿਹੜੀ ਹਥਿਆਰ ਸੀ ਇਹਨਾਂ ਕੋਲ?
ਕਿੰਨੇ ਫਾਇਰ ਕਿੰਨੇ ਕੀਤੇ ਉਹਨਾਂ ਨੇ?
ਚਾਰ ਦੋ ਤਿੰਨ ਜਣੇ ਉਹਨਾਂ ਦੇ ਮੁੰਡੇ ਵੀ ਹੈਗੇ ਨਾਲ ਉਹਨਾਂ ਦਾ।
ਅੱਛਾ।
ਚਾਰ ਨਾਲ ਦੋ ਤਿੰਨ ਗੋਲੀਆਂ ਚਲਾਈਆਂ ਆ ਤੇ ਨਾਲੇ ਉਹਨਾਂ ਦੇ ਕਿਰਪਾਨਾਂ ਵੀ ਹੈਗੀਆਂ ਸੀ ਉਹਨਾਂ ਕੋਲ ਤੇ ਮੁੜ ਕੇ ਮੂੰਹ ਵਲੇਟੇ ਸਾਰਿਆਂ ਨੇ।
ਗੋਲੀ ਲੱਗੀ ਕਿਸੇ ਦੇ?
ਹਾਂਜੀ, ਛੋਟੇ ਬ੍ਰਦਰ ਦੇ ਲੱਗੀ।
ਕਿਹਦੇ ਲੱਗੀ? ਕੀ ਨਾਂ ਕੀ ਦਾ?
ਨੀਰਜ ਕੁਮਾਰ। ਵਿਜੇ ਕੁਮਾਰ ਵੀ ਹੈਗਾ ਆ।
ਕੀ ਹਾਲਤ ਕੀ ਉਹਨਾਂ ਦੀ?
ਕੀ ਮੰਗ ਕਰਦੇ ਹੋ?
ਉਹ ਲੈ ਕੇ ਦਵਾ ਦਵਾ ਉਹਨਾਂ ਨੂੰ।
ਕੀ ਮੰਗ ਕਰਦੇ ਹੋ?
ਮੰਗ ਬਾਈ ਇਨਸਾਫ ਚਾਹੀਦਾ, ਹੋਰ ਜਨਾਬ ਕਿਹਦਾ।
ਸਾਨੂੰ ਹੁਣੇ ਇਤਲਾਹ ਮਿਲੀ ਹੈ ਜੀ, ਅਮਿਤ ਕਲਾਥ ਹਾਊਸ ਆ ਅਜਨਾਲਾ ਬਾਜ਼ਾਰ ਦੇ ਵਿੱਚ। ਇੱਥੇ ਇਹਨਾਂ ਦੇ ਮਾਲਕ ਨੇ ਵਿਜੇ ਕੁਮਾਰ, ਇਹਨਾਂ ਦੇ ਨਾਲ ਕੁਝ ਬੰਦਿਆਂ ਨੇ ਆ ਕੇ ਝਗੜਾ ਕੀਤਾ ਵਾ ਤੇ ਇੱਥੇ ਝਗੜੇ ਦੌਰਾਨ ਜਿਹੜਾ ਵਾ ਵਿਜੇ ਕੁਮਾਰ ਦੇ ਲੱਤ 'ਚ ਗੋਲੀ ਲੱਗੀ ਹੈ। ਅਸੀਂ ਮੌਕੇ ਤੇ ਪਹੁੰਚੇ ਹਾਂ, ਸਾਰਾ ਮਾਮਲਾ ਵੈਰੀਫਾਈ ਕਰ ਰਹੇ ਹਾਂ ਤੇ ਜੋ ਵੀ ਅਸਲੀਅਤ ਆ ਸਾਹਮਣੇ ਆਉਂਦੀ ਆ, ਉਹਦੇ ਮੁਤਾਬਕ ਅਸੀਂ ਕਾਰਵਾਈ ਕਰਾਂਗੇ।
ਤੇ ਪਤਾ ਲੱਗਾ ਕਿੰਨੇ ਲੋਕ ਸੀ ਔਰ ਕਿੰਨਿਆਂ ਦੇ ਗੋਲੀ ਲੱਗੀ ਹੈ?
ਫਿਲਹਾਲ ਇਹਨਾਂ ਦੇ ਦੱਸਣ ਮੁਤਾਬਕ ਵਿਜੇ ਕੁਮਾਰ ਦੀ ਲੱਤ 'ਚ ਗੋਲੀ ਲੱਗੀ ਆ ਜੀ ਤੇ ਜਿਹੜਾ ਹਮਲਾ ਕਰਨ ਵਾਲੇ ਲੋਕ ਸੀ ਉਹ ਕਾਫੀ ਤਾਦਾਦ ਦੇ ਵਿੱਚ ਸੀ। ਇਹਨਾਂ ਦਾ ਕੋਈ ਪੈਸਿਆਂ ਦਾ ਲੈਣ ਦੇਣ ਸੀ ਆਪਸ ਵਿੱਚ, ਉਹਦਾ ਇਹਨਾਂ ਦਾ ਆਪਸੀ ਝਗੜਾ ਆ ਤੇ ਅਸੀਂ ਕਾਨੂੰਨ ਮੁਤਾਬਕ ਕਾਰਵਾਈ ਕਰ ਰਹੇ ਹਾਂ।
ਜ਼ਖਮੀ ਇੱਕ ਹੀ ਦੋ ਜਣੇ?
ਫਿਲਹਾਲ ਇੱਕ ਇੱਕ ਜ਼ਖਮੀ ਦੀ ਰਿਪੋਰਟ ਹੈ ਸਾਨੂੰ।